ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਾਬਕਾ ਵਿਧਾਇਕ ਜ- ਜਗਤਾਰ ਸਿੰਘ ਰਾਜਲਾ ਵੱਲੋਂ ਜਿਹੜਾ ਹੈ ਸਮਾਣਾ ਪਟਿਆਲਾ ਰੋਡ ਦੇ ਉੱਤੇ ਆਪਣੇ ਪਿਤਾ ਨੂੰ ਯਾਦ ਕਰਦਿਆਂ ਜਿਹੜੀ ਹੈ ਛੱਤੀਵੀਂ ਸਾਲਾਨਾ ਜਿਹੜੀ ਬਰਸੀ ਹੈ ਉਹ ਰੱਖੀ ਗਈ। ਇਹ ਜਿਹੜਾ ਸਮਾਣਾ ਪਟਿਆਲਾ ਰੋਡ ਤੇ ਸਥਿਤ ਗੁਰਦੁਆਰਾ ਹੈ ਈਸ਼ਵਰ ਸਾਹਿਬ ਪਟਿਆਲਾ ਰੋਡ ਤੇ, ਉਸ ਦੇ ਵਿੱਚ ਰੱਖੀ ਗਈ, ਜਿਸ ਦੇ ਵਿੱਚ ਕਾਂਗਰਸ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ, ਡਾਕਟਰ ਧਰਮਵੀਰ ਗਾਂਧੀ, ਕੈਬਨਿਟ ਮੰਤਰੀ ਲਾਲ ਸਿੰਘ ਤੇ ਹੋਰ ਵੀ ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਨੇ ਮੌਜੂਦ ਰਹੇ ਨੇ, ਜਿਵੇਂ ਕਿ ਸੁਰਜੀਤ ਸਿੰਘ ਰੱਖੜਾ ਕੈਬਨਿਟ ਮੰਤਰੀ ਔਰ ਸਮਾਣਾ ਤੋਂ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ, ਮੰਡੀਕਰਨ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸੜ, ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਉਹਨਾਂ ਦੇ ਨਾਲ ਹੀ ਹਲਕਾ ਸਨੌਰ ਤੋਂ ਹੈਰੀਮਨ, ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ, ਸਤਿੰਦਰਪਾਲ ਸਿੰਘ ਤਰੋੜਾ ਅਤੇ ਸਾਬਕਾ ਵਿਧਾਇਕ ਕਾਕਾ ਰਜਿੰਦਰ ਸਿੰਘ ਵੀ ਅਤੇ ਉਹਨਾਂ ਦੇ ਨਾਲ ਹੋਰ ਵੀ ਮਾਣੀਆਂ ਸ਼ਖਸੀਅਤਾਂ ਜਿਹੜੀਆਂ ਨੇ ਨਿਮੰਤਰਣ ਹੋਈਆਂ ਤੇ ਜਿਨ੍ਹਾਂ ਦੇ ਵੱਲੋਂ ਅੱਜ ਸ਼ਰਧਾ ਦੇ ਫੁੱਲ ਭੇਟ ਕਰਕੇ ਕਿਹਾ ਗਿਆ ਕਿ ਜਿਹੜੇ ਸਾਬਕਾ ਵਿਧਾਇਕ ਸਨ ਹਰਦਿਆਲ ਸਿੰਘ ਰਾਜਲਾ, ਉਹਨਾਂ ਦੀ ਸਮਾਣਾ ਹਲਕੇ ਨੂੰ ਬਹੁਤ ਦੇਣ ਹੈ, ਕਿਉਂਕਿ ਉਹਨਾਂ ਦੇ ਵੱਲੋਂ ਬਹੁਤ ਜਿਹੜੇ ਨੇ ਉਪਰਾਲੇ ਕੀਤੇ ਗਏ ਨੇ, ਜਿਸ ਕਰਕੇ ਉਦੋਂ ਜਦੋਂ ਵੀ ਉਹਨਾਂ ਦੀ ਬਰਸੀ ਆਉਂਦੀ ਹੈ ਤਾਂ ਹਰ ਕੋਈ ਲੀਡਰ ਜਿਹੜਾ ਇੱਥੇ ਪਹੁੰਚਦਾ ਹੈ, ਕਿਉਂਕਿ ਉਹਨਾਂ ਵੱਲੋਂ ਇਲਾਕੇ ਦੇ ਵਿੱਚ ਬਹੁਤ ਕੰਮ ਕਰਵਾਏ ਗਏ ਸਨ ਤੇ ਉਹਨਾਂ ਨੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਆਪਣੇ ਕੋਲ ਬੁਲਾ ਕੇ ਜੇ ਕਿਸੇ ਦਾ ਕੋਈ ਰੌਲਾ ਹੁੰਦਾ ਸੀ ਜਾਂ ਕੋਈ ਵੀ ਕੰਮਕਾਰ ਹੁੰਦਾ ਸੀ, ਉਸ ਨੂੰ ਜਿਹੜਾ ਹੈ ਜਲਦੀ ਹੀ ਜਿਹੜਾ ਨਿਬੇੜ ਦਿੱਤਾ ਜਾਂਦਾ ਸੀ, ਜਿਸ ਕਰਕੇ ਸਾਰੇ ਲੀਡਰਾਂ ਦੇ ਵੱਲੋਂ ਅੱਜ ਉਹਨਾਂ ਦੀ ਸ਼ਲਾਘਾ ਕੀਤੀ ਗਈ ਤੇ ਸਾਰਿਆਂ ਨੇ ਜਿਹੜਾ ਸ਼ਰਧਾ ਦੇ ਫੁੱਲ ਉਹਨਾਂ ਨੂੰ ਭੇਟ ਵੀ ਕੀਤੇ ਗਏ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.
ਉਹ ਇਹੋ ਜਿਹੀਆਂ ਪੋਜੀਸ਼ਨਸ ਤੇ ਪਹੁੰਚਦੇ। ਮੈਨੂੰ ਸਰਦਾਰ ਰਜਿੰਦਰ ਸਿੰਘ ਜੀ ਹੋਰਾਂ ਨੇ ਅਹ, ਹੁਕਮ ਲਾਇਆ ਸੀ ਕਿ ਅਸੀਂ ਸਾਰੇ ਜਾਣਿਆਂ ਨੇ, ਪਹਿਲਾਂ ਵੀ ਅਸੀਂ ਆਏ ਸੀ ਇਸੇ ਗੁਰਦੁਆਰਾ ਸਾਹਿਬ 'ਚ, ਅੱਜ ਉਹਨਾਂ ਦੀ ਬਰਸੀ ਦੇ ਮੌਕੇ ਤੇ ਹਾਜ਼ਰੀ ਲਗਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਨਾਲ ਜੁੜੇ ਨੇ ਪਿਛਲੇ ਸਮੇਂ 'ਚ ਰਾਜਲਾ ਸਾਹਿਬ ਔਰ ਬਹੁਤ ਹੀ ਹੋਣਹਾਰ ਵਿਅਕਤੀ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਸੀ।
ਵੜਿੰਗ ਸਿੰਘ, ਪਿਛਲੇ ਦਿਨ ਸਮਾਣਾ ਪਟਿਆਲਾ ਰੋਡ ਤੇ ਬਹੁਤ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਕਈ ਬੱਚਿਆਂ ਦੀ
आज छह बच- छठा बच्चा ही पूरा हो गया, ड्राइवर भी सातवां है जी, सात हो गया।
ਹਾਂਜੀ, ਮੈਨੂੰ ਅ, ਪੂਰੀ ਜਾਣਕਾਰੀ ਮਿਲੀ ਸੀ। ਅਸੀਂ ਦੋ ਦਿਨ ਪਹਿਲਾਂ ਗੱਲ ਹੋਈ ਸੀ ਸਰਦਾਰ ਰਜਿੰਦਰ ਸਿੰਘ ਜੀ ਉਹਨਾਂ ਨਾਲ ਤੇ ਹੋਰ ਸਾਡੇ ਪ੍ਰਮੁੱਖ ਆਗੂ ਸਾਹਿਬਾਨਾਂ ਨਾਲ। ਬਹੁਤ ਮਾੜਾ ਹਾਦਸਾ ਸੀ, ਇਹੋ ਜਿਹੇ ਹਾਦਸੇ ਨਾ ਵਾਪਰਨ ਤਾਂ ਸੱਚੇ ਪਾਤਸ਼ਾਹ ਕਿਰਪਾ ਰੱਖੇ। ਅੱਜ ਪਤਾ ਲੱਗਿਆ ਸੀਗਾ ਕਿ ਇੱਕ ਬੱਚਾ ਹੋਰ ਪੂਰਾ ਹੋ ਗਿਆ ਸੋ ਕੋਸ਼ਿਸ਼ ਕਰਾਂਗੇ ਇਸ ਤੋਂ ਬਾਅਦ ਕੁਝ ਉਹਨਾਂ ਸਾਥੀਆਂ ਦੇ ਘਰੇ ਜਾ ਕੇ, ਕਿਉਂਕਿ ਇਸ ਮੌਕੇ ਤੇ ਅਸੀਂ ਉਹਨਾਂ ਨਾਲ ਦੁੱਖ ਹੀ ਵੰਡਾ ਸਕਦੇ ਹਾਂ, ਪਰ ਪਰਿਵਾਰ ਦੇ ਨਾਲ ਅਸੀਂ ਪੂਰੀ ਸ- ਦਾ ਸਾਰੀ ਸਾਰੀ ਕਾਂਗਰਸ ਪਾਰਟੀ।
ਜੀ।
ਮਿਨਿਸਟਰ ਸਾਹਿਬ, ਕਿਹਾ ਜਾਂਦਾ ਕਿ ਮੌਜੂਦਾ ਯਾਰ ਜਿਹਦੇ ਵੱਲੋਂ ਟਿੱਪਰ ਲਗਾਤਾਰ ਉਹਨਾਂ ਸੜਕਾਂ ਦੇ ਉੱਪਰ ਤੁਰੇ ਸੀਗੇ, ਪਬਲਿਕ ਵਿਰੋਧ ਕਰਦੀ ਸੀ ਪਰ ਸੁਣਵਾਈ ਕੋਈ ਨਹੀਂ ਸੀ ਕਿਉਂਕਿ ਮੌਜੂਦਾ ਸਰਕਾਰ ਹੈ, ਪਰ ਇਸ ਤਰੀਕੇ ਨਾਲ ਹਾਦਸਾ ਵਾਪਰਿਆ, ਹੁਣ ਕਿਵੇਂ ਦੇਖਿਆ?
ਰਾਹਤ ਨੇ।
ਦੇਖੋ ਜੀ, ਗੱਲ ਇਹ ਹੈ ਇਹ ਇੱਥੇ ਨਹੀਂ, ਇਹ ਜੇ ਤੁਸੀਂ ਗੜ੍ਹਸ਼ੰਕਰ ਦੀ ਗੱਲ ਕਰੋ ਤਾਂ ਮੈਂ ਉੱਥੇ ਜਾ ਕੇ ਆਇਆ, ਹਰ ਤੀਜੇ ਦਿਨ ਇੱਕ ਐਕਸੀਡੈਂਟ ਹੋ ਜਾਂਦਾ ਟਿੱਪਰ ਦੇ ਨਾਲ।
ਗਾੜੀ ਥੋੜਾ ਠੀਕ ਕਰ, ਸਹੀ ਘੁਮਾ ਦੇ ਮਾੜਾ ਜਿਹਾ।
ਸੋ ਸਰਕਾਰਾਂ ਨੇ ਤਾਂ ਹੁਣ ਅੱਜ ਮੈਂ ਇਹੋ ਜਿਹੇ ਮੌਕੇ ਤੇ ਕੋਈ ਰਾਜਨੀਤਿਕ ਗੱਲ ਕਰਦਾ ਚੰਗਾ ਨਹੀਂ ਲੱਗਦਾ, ਕਿਉਂਕਿ ਇਹੋ ਜਿਹੇ ਹਾਦਸੇ ਤੋਂ ਬਾਅਦ ਉਹ ਗੱਲ ਕਰਨੀ ਚੰਗੀ ਨਹੀਂ ਹੈ।
ਹੂੰ
ਬਟ ਹਾਂ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਮਾਫੀਏ ਨੂੰ ਨੱਥ ਤਾਂ ਪਾਉਣੀ ਚਾਹੀਦੀ, ਖਾਸ ਕਰਕੇ ਇਹੋ ਜਿਹੇ ਟਿੱਪਰ ਵਾਲਿਆਂ ਨੂੰ ਜਿਹੜੇ ਜਿਹਨਾਂ ਨੂੰ ਸੈਂਸ ਨਹੀਂ ਕਿ ਇਸ ਵੇਲੇ ਉਹਨਾਂ ਨੇ ਕੰਮ ਚਲਾਉਣਾ ਹੈ, ਰਾਤ ਨੂੰ ਖਾਸ ਕਰਕੇ ਕੰਮ ਚਲਾਉਂਦੇ ਨੇ। ਸੋ ਸੁੱਤੇ ਨਹੀਂ ਹੁੰਦੇ, ਫਿਰ ਉਹ ਦਿਨ ਵੇਲੇ ਵੀ ਉਹੀ ਟਰੱਕ ਚਲਾਉਂਦੇ ਨੇ। ਸੋ ਇਹਨਾਂ ਮਾਫੀਏ ਨੂੰ ਨੱਥ ਪਾਉਣੀ ਚਾਹੀਦੀ ਹੈ ਔਰ ਪੂਰੇ ਪੰਜਾਬ 'ਚ ਇਹ ਕਹਾਣੀ।
ਬਾਰਡਰ।
ਐਮਐਲਏ ਸਾਹਿਬ, ਕੀ ਕਹੋਗੇ? ਹਰਦਿਆਲ ਸਿੰਘ ਰਾਜਲਾ ਦੀ ਅੱਜ ਬਰਸੀ ਹੈ ਤੇ ਤੁਸੀਂ ਪਹੁੰਚੇ ਹੋ, ਕੀ ਕਹੋਗੇ?
ਦੇਖੋ, ਬੜੇ ਦਰਵੇਸ਼ ਅ, ਸਿਆਸਤਦਾਨ ਅ, ਸਰਦਾਰ ਰਾਜਲਾ ਸਾਹਿਬ, ਜਿਨ੍ਹਾਂ ਨੇ ਅ, ਬੜਾ ਥੱਲਿਓਂ ਉੱਠ ਕੇ ਐਮਐਲਏ ਬਣੇ ਔਰ ਸਮਾਜ ਦੀ ਸੇਵਾ ਕੀਤੀ ਔਰ ਅ, ਕੌਮ ਵਾਸਤੇ ਆਪਣੇ ਅ, ਅਕਾਲੀ ਦਲ ਚ ਹੁੰਦੇ ਹੋਏ ਆਪਣੀ ਜਿਹੜੀ ਸ਼ਹੀਦੀ ਪਾਈ ਔਰ ਹਮੇਸ਼ਾ ਉਹਨਾਂ ਨੇ ਜੋ ਵੀ ਕੀਤਾ, ਸਮਾਜ ਦੇ ਭਲੇ ਲਈ ਚੰਗੇ ਕੰਮ ਨੇ ਜਿਹੜੇ ਉਹਨਾਂ ਨੇ ਹਮੇਸ਼ਾ ਕੀਤੇ ਨੇ। ਸੋ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ।
ਰਾਜਲਾ ਸਾਹਿਬ ਤਾਂ ਮਹਾਨ ਆਦਮੀ ਸੀਗਾ, ਉਹ ਰਕਸ਼ਕ ਸੀ ਇਸ ਇਲਾਕੇ ਦਾ, ਉਹ ਲੋਕਾਂ ਦੀ ਰਾਖੀ ਰੱਖਦਾ ਸੀ। ਉਸ ਔਖੀ ਘੜੀ 'ਚ ਪਚਾਸੀ ਦੇ ਵੇਲੇ ਜਦੋਂ ਅੱਤਵਾਦ ਦੀ ਢੇਰੀ ਚੱਲਦੀ ਸੀ, ਲੋਕ ਉਹਨੂੰ ਆਪਣਾ ਮਸੀਹਾ ਸਮਝਦੇ ਸੀ, ਮਸੀਹਾ। ਔਰ ਮੇਰੇ ਨਾਲ ਬਹੁਤ ਪੁਰਾਣੇ ਤਾਲੁਕਾਤ ਸੀ, ਮੈਂ ਉਹਨਾਂ ਦਾ ਬਹੁਤ ਦਿਲੋਂ ਸਤਿਕਾਰ।
ਹਾਂ, ਬੂਟਾ ਸਿੰਘ ਜੀ, ਹਰਦਿਆਲ ਸਿੰਘ ਰਾਜਲਾ ਕੀ ਜੀ ਅੱਜ ਬਰਸੀ ਹੈ, ਕਿਆ ਕਹਿਣਾ ਹੈ ਤੁਹਾਡਾ?
ਦੇਖੋ, ਰਾਜਲਾ ਸਾਹਿਬ ਦਰਵੇਸ਼ ਸਿਆਸਤਦਾਨ ਸੀਗੇ, ਉਹਨਾਂ ਨੇ ਇਲਾਕੇ ਦੀ ਬਹੁਤ ਵੱਡੇ ਪੱਧਰ ਤੇ ਸੇਵਾ ਕੀਤੀ ਹੈ ਤੇ ਇੰਨੇ ਸਾਲ ਹੋ ਜਾਣ ਦੇ ਬਾਵਜੂਦ ਵੀ ਅਜੇ ਵੀ ਲੋਕਾਂ ਦੇ ਮਨਾਂ ਵਿੱਚ ਉਸੇ ਤਰ੍ਹਾਂ ਹੀ ਉਹਨਾਂ ਦਾ ਪਿਆਰ ਆ। ਇੱਥੋਂ ਹੀ ਇਹ ਜਾਪਦਾ ਕਿ ਉਹਨਾਂ ਦੇ ਬਹੁਤ ਵਧੀਆ ਲੋਕਾਂ ਦੇ ਵਿੱਚ ਰਿਲੇਸ਼ਨ ਸੀਗੇ, ਲੋਕਾਂ ਦੇ ਨਾਲ ਤਾਲਮੇਲ ਸੀਗਾ, ਬਹੁਤ ਵਧੀਆ ਤਾਲਮੇਲ ਸੀ ਉਹਨਾਂ ਦਾ ਤੇ ਅੱਛੇ ਇਨਸਾਨ ਸਨ। ਜਿੰਨਾ ਕਹਿ ਲਈਏ ਉਹਨਾਂ ਥੋੜਾ ਵੀ ਰਾਜਲਾ ਸਾਹਿਬ ਬਹੁਤ ਵਧੀਆ ਇਨਸਾਨ ਸੀਗਾ। ਉਹਨਾਂ ਦਾ ਪਰਿਵਾਰ ਆ ਜਿਹੜਾ ਉਹ ਵੀ ਵਧੀਆ। ਜਗਤਾਰ ਰਾਜਲਾ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਦਾ ਯਤਨ ਕਰਦਾ ਇਲਾਕੇ ਵਿੱਚ, ਬਹੁਤ ਵਧੀਆ ਇਹਨਾਂ ਨੇ ਸਿਸਟਮ ਆਪਣਾ ਬਣਾਇਆ। ਠੀਕ ਆ, ਉਹ ਅਕਾਲੀ ਦਲ ਦੇ ਵਿੱਚ ਰਹੇ, ਇਹ ਸਮੇਂ ਸਮੇਂ ਦੇ ਉੱਤੇ ਇਹਨਾਂ ਨੂੰ ਕੁਝ ਬਦਲਣਾ ਪਿਆ ਹਨਾ, ਜਿਵੇਂ ਜਿਵੇਂ ਕੋਈ ਸਮਾਂ ਆਇਆ।
ਦਾੜੀ ਕੱਟਦੀ ਦਾੜੀ ਕੱਟਦੇ।
ਬਾਕੀ ਬਹੁਤ ਵਧੀਆ ਪਰਿਵਾਰ ਹੈ ਸਾਰਾ, ਜਿੰਨੀ ਸਿਫਤ ਕੀਤੀ ਜਾ ਉਨੀ ਥੋੜੀ ਹੈ। ਤੇ ਇਸੇ ਕਰਕੇ ਅੱਜ ਵੇਖ ਲਓ, ਅੱਜ ਵੀ ਠਾਠਾ ਮਾਰਦਾ ਇਕੱਠ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਵੀ।
ਉਹ ਬੱਚ- ਇੱਕ ਸੜਕ ਹਾਦਸਾ ਹੋਇਆ ਜਿਹੜਾ, ਉਹਦੇ ਵਿੱਚ ਕਿਆ ਕਹੋਗੇ? ਬੱਚੇ ਜਦ ਚਲੇ ਗਏ, ਛੋਟਾ ਬੱਚਾ ਪੂਰਾ ਹੋ ਗਿਆ।
ਦੇਖੋ ਜੀ, ਉਹਦੇ 'ਚ ਉਹਦੇ ਵਿੱਚ ਮੈਂ ਤਾਂ ਇੱਕ ਗੱਲ ਕਹਿਣਾ, ਸਭ ਤੋਂ ਪਹਿਲਾਂ ਤਾਂ ਉਸ ਪਰਿਵਾਰਾਂ ਦੇ ਨਾਲ ਜਿਨ੍ਹਾਂ ਨਾਲ ਵੱਡੀ ਘਟਨਾ ਵਾਪਰੀ ਏ, ਅਸੀਂ ਦੁੱਖ ਦਾ ਪ੍ਰਗਟਾਵਾ ਕਰਦੇ ਆ। ਭਾਰਤੀ ਕਿਸਾਨ ਯੂਨੀਅਨ ਸਾਡੀ ਉਹਨਾਂ ਦੇ ਦੁੱਖ 'ਚ ਸ਼ਰੀਕ ਹੁੰਦੀ ਹੈ। ਦੂਜੀ ਗੱਲ ਹੈ ਕਿ ਸਰਕਾਰ ਸਰਕਾਰਾਂ ਗੌਰ ਨਹੀਂ ਕਰਦੀਆਂ, ਟਿੱਪਰ ਅੰਨ੍ਹੇਵਾਹ ਚੱਲ ਰਹੇ ਨੇ ਸਾਰੇ ਪਾਸੇ, ਇੱਕ ਨਹੀਂ ਇਸ ਬੰਨੇ, ਸਾਰੇ ਬੰਨੇ ਟਿੱਪਰ ਅੰਨ੍ਹੇਵਾਹ ਚੱਲਦੇ ਆ। ਮਾਈਨਿੰਗ ਦਾ ਕੰਮ ਸਰਕਾਰ ਕਰਾਉਂਦੀ ਹੈ, ਹੋਰ ਨਹੀਂ ਕੋਈ ਕਰਦਾ। ਅਸੀਂ ਕਈ ਵਾਰ ਇਹ ਕਹਿ ਚੁੱਕੇ ਆ ਪਹਿਲਾਂ ਵੀ ਟਿੱਪਰਾਂ ਤੇ ਯਾਰ ਗੌਰ ਕੀਤੀ ਜਾਵੇ ਥੋੜੀ ਜਿਹੀ। ਫਿਰ ਹੁਣ ਅੱਜ ਵੀ ਜਿਹੜਾ ਮੈਂ ਬਿਆਨ ਇੱਕ ਪੜ੍ਹਿਆ ਕੱਲ, ਜਿਹੜਾ ਮਾੜਾ ਮੋਟਾ ਸਰਕਾਰ ਵੱਲੋਂ ਆਇਆ, ਉਹਨਾਂ ਨੇ ਵੀ ਐਲੀਗੇਸ਼ਨ ਇੱਕ ਉੱਤੇ ਲਾਤਾ। ਠੀਕ ਹੈ, ਅਸੀਂ ਨਹੀਂ ਕਹਿੰਦੇ ਵੀ ਉਹ ਵੀ ਠੀਕ ਹੋਣਗੀਆਂ, ਉਹ ਵੀ ਗੱਡੀਆਂ ਦੇ ਵਿੱਚ ਜ਼ਿਆਦਾ ਬੱਚਿਆਂ ਨੂੰ ਚਾੜ੍ਹਦੇ ਨੇ, ਲੇਕਿਨ ਯਾਰ ਸਹੀ ਗੱਲ ਜਿਹੜੀ ਉਹ ਹੋਣੀ ਚਾਹੀਦੀ ਹੈ।
ਅੱਜ ਦੀ ਘੜੀ ਸਿਆਸਤ ਨਹੀਂ ਹੋਣੀ ਚਾਹੀਦੀ। ਉਹਨਾਂ ਪਰਿਵਾਰਾਂ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ, ਉਹਨਾਂ ਪਰਿਵਾਰਾਂ ਨਾਲ ਹਮਦਰਦੀ ਹੋਣੀ ਚਾਹੀਦੀ ਹੈ, ਨਾ ਕਿ ਰਾਜਨੀਤੀ ਕੋਈ ਇਹਦੇ ਉੱਤੇ ਕਰੇ।
ਠੀਕ ਠੀਕ, thank you, thank you ਵੱਡਾ ਸਿੰਘ।
ਹਮਦਰਦੀ ਦਾ ਪ੍ਰਗਟਾਵਾ ਕਰਦੇ ਆ। ਪਰਮਾਤਮਾ ਕਿਰਪਾ ਕਰੇ, ਵਿਛੜੀਆਂ ਰੂਹਾਂ ਨੂੰ ਚਰਨਾਂ 'ਚ ਨਿਵਾਸ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬਰਸਟ ਸਾਹਿਬ, ਕੀ ਕਹੋਗੇ, ਅੱਜ ਤੁਸੀਂ ਹਰਦਿਆਲ ਸਿੰਘ ਰਾਜਲਾ ਦੀ ਜਿਹੜੀ ਸਮਾਗਮ ਹੈ ਤੇ ਬਰਸੀ ਹੈ ਤੇ ਪਹੁੰਚੇ ਤੁਸੀਂ?
ਸਰਦਾਰ ਹਰਦਿਆਲ ਸਿੰਘ ਰਾਜਲਾ ਇਸ ਹਲਕੇ ਦੇ ਵਿੱਚ ਬਹੁਤ ਹਰਮਨ ਪਿਆਰੇ ਰਹੇ ਨੇ। ਉਹਨਾਂ ਨੇ ਸਮਾਣੇ ਸ਼ਹਿਰ ਦੇ ਵਿੱਚ ਬਹੁਤ ਵਧੀਆ ਕੰਮ ਕਰਾਏ ਨੇ ਔਰ ਬਹੁਤ ਹੀ ਆਮ ਲੋਕਾਂ ਨਾਲ ਜੁੜ ਕੇ ਸੇਵਾ ਕਰਨ ਵਾਲੇ ਇਨਸਾਨ ਸੀਗੇ। ਅੱਜ ਉਹਨਾਂ ਦੀ ਬਰਸੀ ਹੈ, ਮੈਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ।
ਹਾਂਜੀ ਰਖੜਾ ਸਾਹਿਬ, ਬਰਸੀ ਮਨਾਈ ਜਾ ਰਹੀ ਹੈ ਹਰਦਿਆਲ ਸਿੰਘ ਰਾਜਲਾ ਜਿਹੜੇ ਸਾਬਕਾ ਵਿਧਾਇਕ ਸੀ।
ਬਹੁਤ ਖੁਸ਼ੀ ਦੀ ਗੱਲ ਹੈ। ਰਾਜਲਾ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ। ਦੇਖੋ, ਪੰਥਕ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਉਹ ਸ਼ਹੀਦ ਹੋਏ ਨੇ। ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਮੈਂ ਵਧਾਈ ਦਿੰਦਾ ਇਸ ਗੱਲ ਦੀ ਕਿ ਉਹਨਾਂ ਨੇ ਆਪਣੇ ਏਰੀਏ ਦੇ ਵਿੱਚ ਵਧੀਆ ਚੰਗੇ ਕੰਮ ਕੀਤੇ ਸੀਗੇ ਤੇ ਆਪਾਂ ਨੂੰ ਸਾਰਿਆਂ ਨੂੰ ਇਹੋ ਜਿਹੇ ਦਿਹਾੜੇ ਖੁਸ਼ੀ ਦੇ ਨਾਲ ਮਨਾਉਣੇ ਚਾਹੀਦੇ ਨੇ ਤੇ ਸਾਰਿਆਂ ਨੂੰ ਪਾਰਟੀਸਪੇਟ ਕਰਨਾ। ਧੰਨਵਾਦ।
ਹਾਂਜੀ ਟੋੜਾ
ਅੱਜ ਜਥੇਦਾਰ ਹਰਦਿਆਲ ਸਿੰਘ ਜੀ ਰਾਜਲਾ ਸਾਹਿਬ, ਜਿਨ੍ਹਾਂ ਨੇ ਰਾਜਨੀਤੀ ਵਿੱਚ ਇੱਕ ਵੱਖਰੀ ਪੈੜ ਛੱਡੀ ਆਪਣੀ ਸੇਵਾ ਦੀ, ਔਰ ਆਪਣੇ ਲੀਡਰ ਸਵਰਗੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ 'ਤੇ ਜਦੋਂ ਹਮਲਾ ਹੋਇਆ ਸੀ ਤਾਂ ਆਪਣੀ ਜਾਨ ਦੀ ਆਹੂਤੀ ਦੇ ਕੇ ਉਹਨਾਂ ਦੇ ਪ੍ਰਾਣਾਂ ਦੀ ਰੱਖਿਆ ਕੀਤੀ ਸੀਗੀ। ਇਹੋ ਜਿਹੇ ਵਿਅਕਤੀ ਵਿਰਲੇ ਹੁੰਦੇ ਨੇ ਸਮਾਜ ਵਿੱਚ, ਜਿਹੜੇ ਆਉਂਦੇ ਨੇ, ਸਮਾਜ ਲਈ ਜਿਉਂਦੇ ਨੇ, ਸਮਾਜ ਲਈ ਇੱਥੇ ਸੇਵਾ ਕਰਕੇ ਚਲੇ ਜਾਂਦੇ ਨੇ। ਬਹੁਤ ਉਹਨਾਂ ਨੂੰ ਮੈਂ ਸਤਿਕਾਰ ਭੇਟ ਕਰਦਾ ਤੇ ਉਹਨਾਂ ਨੂੰ ਇਸ ਨਿੱਘੀ ਸ਼ਰਧਾਂਜਲੀ ਪੇਸ਼ ਕਰਦਾ।
Thank you.
ਜੋ ਤੁਸੀਂ ਕਿਹਾ ਉਹੀ ਮੈਂ ਕਹਿਣਾ ਚਾਹੁੰਦਾ। ਇਸ ਹਰਦਿਆਲ ਸਿੰਘ ਰਾਜਲਾ ਸਾਹਿਬ ਬਹੁਤ ਹੀ ਇੱਕ ਅੱਛੇ, ਸਾਫ਼ ਦਿਲ ਤੇ ਇਮਾਨਦਾਰ ਸਿਆਸਤਦਾਨ, ਤੇ ਅੱਜ ਉਹਨਾਂ ਦੇ ਬੇਟੇ ਜਿਹੜੇ ਨੇ ਉਹ ਸਾਡੀ ਪਾਰਟੀ ਨਾਲ ਤਾਲੁਕ ਰੱਖਦੇ ਨੇ। ਮੇਰੇ ਨਾਲ ਪਰਸਨਲ ਉਹਨਾਂ ਦਾ ਬਹੁਤ ਪਿਆਰ ਹੈ ਤੇ ਬਰਸੀ ਤੋਂ ਪਹਿਲੇ ਉਹਨਾਂ ਨੇ ਐਤਕੀ ਮੈਨੂੰ ਕਿਹਾ ਸੀ ਕਿ ਵੱਡੇ ਸਰਦਾਰ ਸਾਹਿਬ ਦੀ ਬਰਸੀ ਤੇ ਤੁਸੀਂ ਪਹੁੰਚਣਾ, ਤੇ ਮੈਂ ਉੱਥੇ ਆਇਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ।
ਬਾਜਵਾ ਸਾਹਿਬ, ਜਿਹੜਾ ਸੜਕ ਹਾਦਸਾ ਹੋਇਆ ਇੱਥੇ ਛੇ ਬੱਚੇ, ਅੱਜ ਇੱਕ ਬੱਚਾ ਹੋਰ ਪੂਰਾ ਹੋ ਗਿਆ, ਇੱਕ ਡਰਾਈਵਰ ਵੀ, ਸੱਤ ਬੰਦੇ ਦੀ ਮੌਤ ਹੋ ਗਈ ਹੈ।
ਬਹੁਤ ਹੀ ਅਨਫੋਰਚੂਨੇਟ ਇੰਸੀਡੈਂਟ ਹੋਇਆ ਜੀ।
ਇਹ
ਅੱਜ ਉਹਨਾਂ ਬੱਚਿਆਂ ਦੇ ਵੀ ਅਫਸੋਸ ਵਾਸਤੇ ਮੈਂ ਜਾਣਾ ਇੱਥੇ, ਸਾਰੇ ਮੇਰੇ ਸਾਥੀ ਨਾਲ ਜਾਣਗੇ। ਬੜਾ ਅਨਫੋਰਚੂਨੇਟ ਹੈ ਕਿ ਪੰਜਾਬ ਸਰਕਾਰ ਨੂੰ ਮੈਂ ਕਹਿਣਾ ਚਾਹਾਂਗਾ ਕਿ ਵੱਡੇ ਪੈਮਾਨੇ ਤੇ ਜਿਹੜੇ ਇੱਥੇ ਮਿੱਟੀ ਦੇ ਟਿੱਪਰ ਇੱਥੇ ਇਹਨਾਂ ਹਲਕਿਆਂ ਦੇ ਵਿੱਚ ਜਿਹੜਾ ਇਹ ਦੋ ਨੰਬਰ ਦਾ ਕੰਮ ਚੱਲ ਰਿਹਾ, ਜਿਹੜੇ ਵੀ ਰਿਸਪੌਂਸਿਬਲ ਹੈ ਨੇ ਉਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ। ਸਾਰੀਆਂ ਫੈਮਲੀਜ਼ ਨੂੰ ਵੇਖੋ, ਕੰਪਨਸੇਸ਼ਨ ਤੇ ਹੁਣ ਹੋ ਕੋਈ ਨਹੀਂ ਸਕਦੀ, ਬਟ ਇਹਦੇ ਵਿੱਚ ਕੁਝ ਗਰੀਬ ਲੋਕ ਵੀ ਹੈ ਨੇ, ਉਹਨਾਂ ਨੂੰ ਕੰਪਨਸੇਟ ਵੀ ਕਰਨਾ ਚਾਹੀਦਾ। ਤੇ ਕੰਪਨਸੇਸ਼ਨ ਵੱਧ ਉਹਨਾਂ ਦੇ ਮਾਪੇ ਤੇ ਇਹੀ ਗੱਲ ਮੰਗਦੇ ਨੇ ਕਿ ਜਿਨ੍ਹਾਂ ਨੇ ਐਡਾ ਇੱਕ ਹਰਕਤ ਕੀਤੀ ਹੈ, ਜਿਸ ਦੇ ਵਿੱਚ ਨੌਜਵਾਨ ਬੱਚੇ ਜਿਹੜੇ ਨੇ ਛੋਟੀ ਛੋਟੀ ਏਜਸ ਦੇ, ਉਹਨਾਂ ਦੇ ਉਹ ਸ਼ਿਕਾਰ ਹੋਏ ਨੇ ਇਸ ਗੱਲ ਦਾ, ਉਸ ਆਦਮੀ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ।
ਸੋ ਲਾਸਟ ਸਵਾਲ ਬਾਜਵਾ ਸਾਹਿਬ।
ਜੀ, ਇਹ ਅ, ਬੜਾ ਅਨਫੋਰਚੂਨੇਟ ਹੈ। ਅੱਜ ਮੇਰੇ ਹਲਕੇ 'ਚ ਅ, ਮੇਰੇ ਪਿੰਡ ਹੈ ਉੱਥੇ ਭੈਣੀ ਮੀਏ ਖਾਂ, ਸ਼ਿਸ਼ਰਾ, ਰਾਜੂ ਬੇਲਾ, ਚਾਰ ਜਗ੍ਹਾ ਤੇ ਡਰੋਨਸ ਗਿਰੇ ਨੇ ਅ, ਤਕਰੀਬਨ ਸਵਾ ਪੰਜ ਵਜੇ ਸਵੇਰ ਦੇ। ਕਾਫੀ ਨੁਕਸਾਨ ਹੋਇਆ ਤੇ ਕੱਲ ਮੈਂ ਉੱਥੇ ਸਾਰੇ ਬਾਰਡਰ ਏਰੀਆਜ਼ ਨੂੰ ਵਿਜ਼ਿਟ ਕਰਨ ਵਾਸਤੇ ਖੁਦ ਵੀ ਜਾ ਰਿਹਾ। ਹਰ ਹਿੰਦੁਸਤਾਨੀ ਆਪਣੀ ਆਰਮਡ ਫੋਰਸਸ ਨੂੰ ਸਲੂਟ ਕਰਦਾ ਤੇ ਹਿੰਦੁਸਤਾਨ ਦਾ ਜਿਹੜਾ ਐਕਸ਼ਨ ਹੈ, ਸਮੁੱਚੇ ਹਿੰਦੁਸਤਾਨੀ ਜਿਹੜੇ ਉਹ ਉਸ ਦੇ ਨਾਲ ਨੇ। ਪਾਕਿਸਤਾਨ ਦੇ ਨਾਪਾਕ ਇਰਾਦੇ ਜਿਹੜੇ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਬੜੇ ਅਫਸੋਸ ਨਾਲ ਸਾਨੂੰ ਕਹਿਣਾ ਪੈਂਦਾ, ਦੋਨੋਂ ਦੇਸ਼ਾਂ ਦੇ ਵਿੱਚ ਲੋਕ ਅਜੇ ਬੇਰੁਜ਼ਗਾਰੀ ਦੇ ਨਾਲ ਲੜ ਰਹੇ ਨੇ। ਅਨਫੋਰਚੂਨੇਟ ਹੈ ਕਿ ਪਾਕਿਸਤਾਨ ਇਹਨਾਂ ਸ਼ਰਾਰਤਾਂ ਤੋਂ ਮੁੜਦਾ ਨਹੀਂ, ਪਰ ਜਿਸ ਤਰ੍ਹਾਂ ਤਗੜੇ ਹੋ ਕੇ ਇੰਡੀਅਨ ਆਰਮਡ ਫੋਰਸਸ ਨੇ ਇਹ ਵਿਸ਼- ਇਹ ਮੂੰਹ ਤੋੜ ਇਹਨਾਂ ਨੂੰ ਜਵਾਬ ਦਿੱਤਾ ਹੈ। ਅਸੀਂ ਹਮੇਸ਼ਾ ਸਮੁੱਚਾ ਪੰਜਾਬ ਤੇ ਹਿੰਦੁਸਤਾਨ ਆਰਮਡ ਫੋਰਸਸ ਦਾ ਹਮੇਸ਼ਾ ਮਸ਼ਕੂਰ ਹੈ।
ਧੰਨਵਾਦ।